ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਬਾਬਾ ਬੱਚਿਆਂ ਦੇ ਪੁਰਸ਼ਾਰਥ ਨੂੰ ਚੈੱਕ ਕਰ ਰਹੇ ਹਨ। ਤਾਂ ਬਾਬਾ ਨੇ ਦੇਖਿਆ ਕਿ ਬੱਚਿਆਂ ਨੂੰ ਬਾਬਾ ਨਾਲ ਬਹੁਤ ਹੀ ਪਿਆਰ ਹੈ। ਬੱਚੇ ਗਿਆਨੀ ਵੀ ਹਨ, ਜੋਗੀ ਵੀ ਹਨ, ਪਰੰਤੂ ਸੰਸਕਾਰ ਪਰਿਵਰਤਨ ਕਰਨ ਵਿੱਚ ਨੰਬਰਵਾਰ ਹਨ। ਆਪਣੇ ਆਪ ਨੂੰ ਬਦਲ ਨਹੀਂ ਪਾਉਂਦੇ। ਇਸ ਲਈ ਪਰਮਾਤਮਾ ਨਾਲ ਅਤੇ ਹੋਰ ਆਤਮਾ ਨਾਲ ਕਿਸੇ ਨਾ ਕਿਸੇ ਤਰ੍ਹਾਂ ਦੀ ਕੰਪਲੇਂਟ ਰਹਿੰਦੀ ਹੈ, ਜਿਸ ਕਾਰਨ ਅਜਿਹੀਆਂ ਆਤਮਾਵਾਂ ਅੰਦਰੋਂ ਨਾ ਤਾਂ ਸੰਤੁਸ਼ਟ ਰਹਿੰਦੀਆਂ ਹਨ, ਨਾ ਹੀ ਹਲਕੀਆਂ। ਫਿਰ ਦੱਸੋ, ਇਹ ਕਿਹੋ ਜਿਹਾ ਪੁਰਸ਼ਾਰਥ ਹੈ? ਦੇਖੋ ਬੱਚੇ, ਬਾਬਾ ਵਾਰ-ਵਾਰ ਕਹਿ ਰਹਾ ਹੈ, ਸੰਸਕਾਰ ਪਰਿਵਰਤਨ ਕਰੋ, ਆਪਣੀ ਚੈਕਿੰਗ ਕਰੋ, ਬਾਪ ਦੀ ਸ਼੍ਰੀਮਤ ਪ੍ਰਮਾਣ, ਮੈਂ ਔਰ ਮੇਰੇ ਵਿੱਚ ਨਾ ਫਸੋ, ਸਭ ਕੁਝ ਬਾਪ ਨੂੰ ਸਮਰਪਿਤ ਕਰੋ। ਫਿਰ ਜਦੋਂ ਤੁਸੀਂ ਮੈਂ ਔਰ ਮੇਰੇ ਵਿੱਚ ਫਸ ਜਾਂਦੇ ਹੋ, ਤਾਂ ਜਿਵੇਂ ਤੁਸੀਂ ਅਗਿਆਨੀ ਆਤਮਾ ਹੋ। ਦੇਖੋ, ਇਹ ਸਮਾਂ ਫਿਰ ਨਹੀਂ ਮਿਲੇਗਾ। ਹੁਣ ਤੁਸੀਂ ਚਾਹੇ ਕਿੰਨੇ ਵੀ ਕੰਪਲੇਂਟ ਸਰੂਪ ਬਣ ਜਾਓ, ਪਰ ਅੰਤ ਵਿੱਚ ਆਪਣਾ ਪੁਰਸ਼ਾਰਥ ਦੇਖ ਕੇ ਹੀ ਆਪਣੇ ਆਪ ਨੂੰ ਹੀ ਪਛਤਾਵਾ ਕਰਨਾ ਪਵੇਗਾ। ਇਹ ਵੀ ਫਿਰ ਕਲਪ ਕਲਪ ਦੀ ਬਾਜੀ ਬਣ ਜਾਵੇਗਾ। ਇਸ ਮਾਰਗ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਨਾ ਆਵੇ। ਆਪਣੇ ਆਪ ਨਾਲ, ਅਰਥਾਤ ਆਪਣੇ ਭਾਗ ਨਾਲ, ਆਪਣੇ ਪਰਮਾਤਮਾ ਦੇ ਨਾਲ ਅਤੇ ਹੋਰ ਆਤਮਾਵਾਂ ਦੇ ਨਾਲ ਹੋਣੀ ਚਾਹੀਦੀ ਹੈ। ਇਸ ਲਈ ਬਾਪ ਦੀ ਹਰ ਸ਼੍ਰੀਮਤ ਨੂੰ ਬਰੀਕੀ ਨਾਲ ਸਮਝ ਕੇ ਆਪਣੇ ਜੀਵਨ ਵਿੱਚ ਅਪਲਾਈ ਕਰੋ। ਤੁਸੀਂ ਬੱਚਿਆਂ ਦੀ ਤਾਂ ਸਾਰੀ ਪੜ੍ਹਾਈ ਹੀ ਬਾਪ ਦੇ ਸਾਰ ਵਿੱਚ ਵੀ ਅਤੇ ਵਿਸਥਾਰ ਵਿੱਚ ਵੀ ਚੰਗੀ ਤਰ੍ਹਾਂ ਪੜ੍ਹ ਲਈ ਹੈ। ਹੁਣ ਤਰਕਾਲਦਰਸ਼ੀ ਬਣ ਕੇ ਆਪਣੇ ਆਪ ਨੂੰ ਚੈੱਕ ਕਰਕੇ ਚੇਂਜ ਕਰੋ। ਹੁਣ ਵੀ ਥੋੜਾ ਜਿਹਾ ਸਮਾਂ ਬਚਿਆ ਹੈ, ਉਸ ਨੂੰ ਸਫਲ ਕਰੋ, ਨਹੀਂ ਤਾਂ ਪਛਤਾਵੇ ਦੀਆਂ ਘੜੀਆਂ ਬਹੁਤ ਹੀ ਕਠਿਨ ਹਨ। ਰਸਤੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰਿਸਥਿਤੀ, ਕੋਈ ਵੀ ਸੁਭਾਅ, ਸੰਸਕਾਰ ਆਵੇ, ਉਸ ਨੂੰ ਜਲਦੀ ਤੋਂ ਜਲਦੀ ਆਪਣੇ ਸਹਿਮਾਨ ਦੀ ਸੀਟ ਤੇ ਸੈੱਟ ਹੋ ਕੇ ਬਾਪ ਨੂੰ ਸਮਰਪਿਤ ਕਰ ਦਿਓ। ਜੇਕਰ ਉਸ ਨੂੰ ਥੋੜੀ ਵੀ ਦੇਰ ਆਪਣੇ ਕੋਲ ਰੱਖ ਲਵੋਗੇ ਨਾ, ਤਾਂ ਉਸ ਨੂੰ ਕੱਢਣਾ ਮੁਸ਼ਕਲ ਹੋ ਜਾਵੇਗਾ। ਇਸ ਲਈ ਅਟੈਂਸ਼ਨ ਪਲੀਜ਼। ਸਹਿਜ ਰੀਤੀ ਨਾਲ ਪੁਰਸ਼ਾਰਥ ਕਰਦੇ ਰਹੋ, ਅੱਗੇ ਵਧੋ। ਜਦ ਤੱਕ ਹਿਸਾਬ ਕਿਤਾਬ ਕਲੀਅਰ ਨਹੀਂ ਕਰਦੇ, ਤਦ ਤੱਕ ਸੰਪੰਨ ਨਹੀਂ ਹੋ ਸਕੋਗੇ। ਇਸ ਲਈ ਹਲਕੇ ਰਹੋ, ਹਿਸਾਬ ਕਿਤਾਬ ਕਲੀਅਰ ਕਰੋ, ਨਾ ਕਿ ਭਾਰੀ ਹੋ ਕੇ। ਬਾਬਾ ਦੀ ਸ਼੍ਰੀਮਤ ਹਰ ਪਲ, ਬਾਬਾ ਦੀ ਹਰ ਪਲ ਨਜ਼ਰ ਤੁਹਾਡੇ ਬੱਚਿਆਂ ਤੇ ਹੈ।
ਸਮਾਂ ਆਉਂਦੇ ਹੀ ਬਾਪ ਆਪਣੇ ਆਪ ਹੀ ਤੁਹਾਨੂੰ ਉੱਪਰ ਉਡਾ ਕੇ ਲੈ ਜਾਵੇਗਾ। ਦੇਖੋ, ਜਦੋਂ ਵੀ ਕੋਈ ਪੁਰਾਣਾ ਹਿਸਾਬ ਕਿਤਾਬ ਆਉਂਦਾ ਹੈ ਨਾ, ਤੇ ਤੁਸੀਂ ਸ਼ਾਂਤੀ ਪੂਰਵਕ ਬਾਪ ਨੂੰ ਨਿਸ਼ਚੇ ਰੱਖ ਕੇ ਸੱਚੇ ਦਿਲ ਦੇ ਨਾਲ ਪੁਰਸ਼ਾਰਥ ਕਰਦੇ ਰਹਿੰਦੇ ਹੋ, ਤਾਂ ਬਾਪ ਵੀ ਜਲਦੀ ਹੀ ਜਲਦੀ ਕਿਸੇ ਨਾ ਕਿਸੇ ਜੁਗਤੀ ਰਾਹੀਂ ਤੁਹਾਨੂੰ ਮੁਕਤੀ ਦਵਾ ਦਿੰਦਾ ਹੈ। ਅਤੇ ਜਦੋਂ ਤੁਸੀਂ ਭਾਰੀ ਹੋ ਜਾਂਦੇ ਹੋ ਤਾਂ ਉਹੀ ਉਹੀ ਹਿਸਾਬ ਕਿਤਾਬ ਕਿੰਨਾ ਲੰਬਾ ਹੋ ਜਾਂਦਾ ਹੈ। ਅੱਛਾ, ਤੁਹਾਨੂੰ ਤਾਂ ਪਤਾ ਹੀ ਹੈ ਨਾ, ਬਾਪ ਅਭੋਗਤਾ ਹੈ, ਫਿਰ ਵੀ ਤੁਸੀਂ ਭੋਗ ਸਵੀਕਾਰ ਕਰਵਾ ਲੈਂਦੇ ਹੋ। ਪਰ ਹੁਣ ਸਮੇਂ ਅਨੁਸਾਰ ਜਦੋਂ ਬਿਲਕੁਲ ਆਖਰੀ ਘੜੀਆਂ ਚੱਲ ਰਹੀਆਂ ਹਨ, ਅਜਿਹੇ ਸਮੇਂ ਵਿੱਚ ਤੁਹਾਨੂੰ ਭੋਜਨ ਦੇ ਸਮੇਂ ਫੁੱਲ ਅਟੈਂਸ਼ਨ ਰੱਖਣੀ ਹੈ, ਕਿਉਂਕਿ ਇਸ ਸਮੇਂ ਸਭ ਕੁਝ ਤਮੋ ਪ੍ਰਧਾਨ ਹੈ ਅਤੇ ਬਾਪ ਦੀ ਯਾਦ ਵਿੱਚ ਰਹਿ ਕੇ ਸਵੀਕਾਰ ਕੀਤੀ ਗਈ ਇੱਕ ਇੱਕ ਬਾਈਟ ਸਤੋ ਪ੍ਰਧਾਨ ਬਣ ਕੇ ਤੁਹਾਡੇ ਮਨ ਅਤੇ ਤਨ ਨੂੰ ਸੰਤੁਸ਼ਟ ਕਰ ਦਿੰਦੀ ਹੈ। ਅੱਛਾ, ਬੇਹੱਦ ਕੀ, ਬੇਹੱਦ ਕੀ ਪਰਮ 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 ਮਹਾਸ਼ਾਂਤੀ ਹੈ, ਮਹਾਸ਼ਾਂਤੀ ਹੈ,